ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਕਾਲ, ਜਿਸ ਤੋਂ ਕਿਰਿਆ ਦੇ ਕੰਮ ਦਾ ਪਤਾ ਲੱਗਦਾ ਹੈ ਕਿ ਕਿਸ ਸਮੇਂ ਕਿਰਿਆ ਹੋ ਰਹੀ ਹੈ। ਹਾਂਜੀ, ਜਿਸ ਤੋਂ ਕਿਰਿਆ ਦੇ ਕੰਮ ਦਾ ਪਤਾ ਚੱਲਦਾ ਵੀ ਕਿਸ ਟਾਈਮ ਕਿਰਿਆ ਹੋ ਰਹੀ ਹੈ, ਉਸ ਨੂੰ ਆਪਾਂ ਕਾਲ ਕਹਿੰਦੇ ਹਾਂ। ਅੱਗੇ ਇਹਦੀਆਂ ਕਿਸਮਾਂ ਹੁੰਦੀਆਂ ਨੇ ਜੀ। ਅੱਗੇ ਇਹਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ: ਵਰਤਮਾਨ ਕਾਲ, ਭੂਤਕਾਲ, ਭਵਿੱਖ ਕਾਲ। ਠੀਕ ਹੈ ਜੀ। ਵਰਤਮਾਨ ਕਾਲ ਤੁਹਾਨੂੰ ਪਤਾ ਹੀ ਹੈ, ਜਿਹੜਾ ਸਮਾਂ ਚੱਲ ਰਿਹਾ ਹੋਵੇ। ਭੂਤਕਾਲ ਜੀ, ਜਿਹੜਾ ਸਮਾਂ ਬੀਤ ਚੁੱਕਿਆ ਹੋਵੇ। ਭਵਿੱਖ ਕਾਲ, ਜਿਹੜਾ ਸਮਾਂ ਆਉਣ ਵਾਲਾ ਹੋਵੇ। ਅੱਗੇ ਆਪਾਂ ਇਹਨਾਂ ਦੀਆਂ ਕਿਸਮਾਂ ਪੜ੍ਹਾਂਗੇ ਜੀ। ਵਰਤਮਾਨ ਕਾਲ ਅਨਿਸ਼ਚਿਤ ਜਾਂ ਸਧਾਰਨ। ਵਰਤਮਾਨ ਕਾਲ ਦੀ ਪਹਿਲੀ ਕਿਸਮ ਹੈ ਜੀ ਅਨਿਸ਼ਚਿਤ ਜਾਂ ਸਧਾਰਨ। ਦਾ ਹੈ, ਦੀ ਹੈ, ਦੇ ਹਨ। ਸਭ ਅਨਿਸ਼ਚਿਤ ਹੈ, ਪਰ ਇਹ ਸਾਰਾ ਕੁਝ ਅਨਿਸ਼ਚਿਤ ਹੈ ਜੀ, ਪਰ ਇਹ ਵਰਤਮਾਨ ਦੀ ਗੱਲ ਹੋ ਰਹੀ ਹੈ। ਨੈਕਸਟ ਹੈ ਜੀ ਦੂਸਰਾ ਨੰਬਰ, ਚਾਲੂ ਵਰਤਮਾਨ ਕਾਲ। ਵਰਤਮਾਨ ਜੋ ਕੰਮ ਚੱਲ ਰਿਹਾ ਹੈ, ਜਿਹੜਾ ਕੰਮ ਜੀ ਇਹਦੇ ਵਿੱਚ ਚੱਲ ਰਿਹਾ, ਉਹਨੂੰ ਕਹਿੰਦੇ ਚਾਲੂ ਵਰਤਮਾਨ ਕਾਲ। ਪੂਰਨ ਵਰਤਮਾਨ ਕਾਲ ਹੁੰਦਾ ਜੀ, ਕੰਮ ਵਰਤਮਾਨ ਸਮੇਂ 'ਚ ਹੋ ਚੁੱਕਾ ਹੈ, ਜਿਹੜਾ ਵਰਤਮਾਨ ਸਮੇਂ 'ਚ ਉਹਦੇ ਵਿੱਚ ਕੰਮ ਹੈ ਜਿਹੜਾ ਉਹ ਪੂਰਾ ਹੋ ਚੁੱਕਾ ਹੈ। ਪੂਰਨ ਅਤੇ ਚਾਲੂ ਵਰਤਮਾਨ ਕਾਲ, ਜਿਵੇਂ ਜੇ ਆਪਾਂ ਕਹਿੰਦੇ 2 ਘੰਟੇ ਤੋਂ ਕੰਮ ਹੋ ਰਿਹਾ, 4 ਘੰਟਿਆਂ ਤੋਂ ਕੰਮ ਹੋ ਰਿਹਾ, 5 ਘੰਟਿਆਂ ਤੋਂ ਹੋ ਰਿਹਾ ਜਾਂ 5 ਦਿਨਾਂ ਤੋਂ ਹੋ ਰਿਹਾ, ਉਹ ਪੂਰਨ ਅਤੇ ਚਾਲੂ ਵਰਤਮਾਨ ਕਹਾਉਂਦਾ ਜੀ। ਠੀਕ ਹੈ ਜੀ। ਅਤੇ ਨੈਕਸਟ ਹੈਗਾ ਜੀ ਹੁਕਮੀ ਵਰਤਮਾਨ ਕਾਲ। ਵਰਤਮਾਨ ਕਾਲ ਉਹਦੇ ਵਿੱਚ ਇਹ ਹੁੰਦਾ ਜੀ, ਇਸ ਦੇ ਵਿੱਚ ਵੀ ਜਿਵੇਂ ਕੋਈ ਕਿਸੇ ਨੂੰ ਆਪਾਂ ਹੁਕਮ ਦਿੰਦੇ ਹਾਂ, ਜਿਵੇਂ ਆਪਾਂ ਕਹਿੰਦੇ ਸੋਹਣਾ ਸੋਹਣਾ ਲਿਖ, ਹੌਲੀ ਹੌਲੀ ਚੱਲ। ਠੀਕ ਹੈ ਜੀ। ਕੋਈ ਵੀ ਆਪਾਂ ਕਿਸੇ ਨੂੰ ਹੁਕਮ ਦਿੰਦੇ ਹਾਂ, ਉਹਨੂੰ ਕਹਿੰਦੇ ਆ ਹੁਕਮੀ ਵਰਤਮਾਨ ਕਾਲ। ਨੈਕਸਟ ਹੈਗਾ ਜੀ ਸ਼ਰਤੀ ਵਰਤਮਾਨ ਕਾਲ। ਜਿੱਥੇ ਕੋਈ ਕੰਮ ਕਰਨ ਦੀ ਸ਼ਰਤ ਰੱਖੀ ਜਾਂਦੀ ਹੈ ਜੀ, ਉਹਨੂੰ ਕਹਿੰਦੇ ਹਾਂ ਆਪਾਂ ਸ਼ਰਤੀ ਵਰਤਮਾਨ ਕਾਲ। ਜੇ ਤੁਸੀਂ ਮੈਨੂੰ ਚਾਹ ਪਿਆਉਂਗੇ ਤਾਂ ਮੈਂ ਤੁਹਾਨੂੰ ਸਮੋਸੇ ਖਵਾਵਾਂਗਾ। ਹਾਂਜੀ, ਇਹਦੇ ਵਿੱਚ ਇੱਕ ਸ਼ਰਤ ਰੱਖੀ ਗਈ ਹੈ ਵੀ ਜੇ ਚਾਹ ਪਿਆਉਂਗੇ ਤਾਂ ਮੈਂ ਤੁਹਾਨੂੰ ਸਮੋਸੇ ਖਵਾਵਾਂਗਾ। ਠੀਕ ਹੈ ਜੀ। ਨੈਕਸਟ ਹੈਗਾ ਜੀ ਦੂਸਰੇ ਨੰਬਰ 'ਤੇ ਭੂਤਕਾਲ। ਸਧਾਰਨ ਭੂਤਕਾਲ ਕਿਹੜਾ ਹੁੰਦਾ ਜੀ? ਉਸਨੇ ਨਵੀਂ ਕਿਤਾਬ ਪੜ੍ਹੀ। ਹਾਂਜੀ, ਇਹ ਸਧਾਰਨ ਭੂਤਕਾਲ ਹੈ ਜੀ। ਚਾਲੂ ਭੂਤਕਾਲ ਹੈਗਾ, ਕਿਰਿਆ ਤੋਂ ਪੁਰਾਣੇ ਸਮੇਂ ਦੀ ਗੱਲ ਦਾ ਪਤਾ ਚੱਲਦਾ ਹੈ। ਠੀਕ ਹੈ ਜੀ, ਜਿਹਤੋਂ ਕਿਰਿਆ ਦੇ ਪੁਰਾਣੇ ਸਮੇਂ ਦੀ ਗੱਲ ਦਾ ਪਤਾ ਲੱਗੇ। ਹਾਂਜੀ, ਨੈਕਸਟ ਹੈਗਾ ਜੀ ਪੂਰਨ ਭੂਤਕਾਲ, ਕਿਰਿਆ ਤੋਂ ਕੰਮ ਬੀਤੇ ਸਮੇਂ ਵਿੱਚ ਪੂਰਾ ਹੋ ਗਿਆ। ਠੀਕ ਹੈ ਜੀ, ਬੀਤੇ ਸਮੇਂ ਵਿੱਚ ਜਿਹੜਾ ਕੰਮ ਹੈ ਉਹ ਪੂਰਾ ਹੋ ਗਿਆ, ਉਹਨੂੰ ਕਹਿੰਦੇ ਆਪਾਂ ਪੂਰਨ ਭੂਤਕਾਲ। ਪੂਰਨ ਚਾਲੂ ਭੂਤਕਾਲ ਕਿਹਨੂੰ ਕਹਿੰਦੇ ਆ? ਬੱਚੇ ਸਵੇਰ ਤੋਂ ਖੇਡ ਰਹੇ ਹਨ। ਹਾਂਜੀ, ਸਵੇਰ ਤੋਂ ਖੇਡ ਰਹੇ ਹਨ, ਇਹਦੇ ਵਿੱਚ ਪੂਰਨ ਚਾਲੂ ਭੂਤਕਾਲ ਦਰਸਾ ਰਹੇ ਜੀ ਇਸ ਦੇ ਵਿੱਚ। ਨੈਕਸਟ ਹੈਗਾ ਸ਼ਰਤੀ ਭੂਤਕਾਲ, ਜਿੱਥੇ ਕੋਈ ਸ਼ਰਤ ਰੱਖੀ ਜਾਂਦੀ ਹੈ ਜੀ। ਦੇਖੋ, ਕਿਰਿਆ ਵਿੱਚ ਸ਼ਰਤ ਰੱਖੀ ਜਾਵੇ, ਜਿਵੇਂ ਜੇ ਤੁਸੀਂ ਪੜ੍ਹੋਗੇ ਤਾਂ ਪਾਸ ਹੋ ਜਾਓਗੇ। ਇਹਦੇ ਵਿੱਚ ਦੇਖੋ ਸ਼ਰਤ ਰੱਖੀ ਗਈ ਹੈ ਵੀ ਜੇ ਪੜ੍ਹੋਗੇ ਤਾਂ ਪਾਸ ਹੋ ਜਾਓਗੇ। ਠੀਕ ਹੈ ਜੀ, ਉਹਨੂੰ ਕਹਿੰਦੇ ਸ਼ਰਤੀ ਭੂਤਕਾਲ।
ਨੈਕਸਟ ਹੈਗਾ ਜੀ ਭਵਿੱਖ ਕਾਲ। ਭਵਿੱਖ ਕਾਲ ਜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਦੋਂ ਕਿਸੇ ਆਉਣ ਵਾਲੇ ਸਮੇਂ ਦੀ ਗੱਲ ਕੀਤੀ ਜਾਵੇ, ਉਹਨੂੰ ਕਹਿੰਦੇ ਆ ਭਵਿੱਖ ਕਾਲ। ਹਾਂਜੀ, ਸਧਾਰਨ ਦੇ ਵਿੱਚ ਹੋਊਗਾ ਜੀ ਗਾ, ਗੇ, ਗੀ। ਠੀਕ ਹੈ ਜੀ, ਮੈਂ ਇਹ ਕੰਮ ਕਰਾਂਗਾ, ਮੈਂ ਇਹ ਚੀਜ਼ ਖਾਵਾਂਗਾ, ਇਸ ਤਰ੍ਹਾਂ ਦਾ। ਚਾਲੂ ਭਵਿੱਖ ਕਾਲ, ਕੰਮ ਹੋ ਰਿਹਾ ਹੋਵੇਗਾ ਜੀ, ਜਿਵੇਂ ਆਪਾਂ ਕਹਿੰਦੇ ਕੰਮ ਕੋਈ ਹੁੰਦਾ ਹੋਵੇ, ਉਹਨੂੰ ਕਹਿੰਦੇ ਆ ਚਾਲੂ ਭਵਿੱਖ ਕਾਲ। ਪੂਰਨ ਭਵਿੱਖ ਕਾਲ, ਚੁੱਕਾ ਹੋਵੇਗਾ, ਚੁੱਕੇ ਹੋਣਗੇ, ਚੁੱਕਿਆ ਹੋਵੇਗਾ, ਉਹਨੂੰ ਕਹਿੰਦੇ ਆ ਜੀ ਪੂਰਨ ਭਵਿੱਖ ਕਾਲ। ਠੀਕ ਹੈ ਜੀ। ਨੈਕਸਟ ਤੇ ਲਾਸਟ ਹੈ ਜੀ ਸ਼ਰਤੀ ਭਵਿੱਖ ਕਾਲ। ਹਾਂਜੀ, ਉਹੀ ਹੈ ਜੀ ਜਿਸ ਦੇ ਵਿੱਚ ਕੋਈ ਸ਼ਰਤ ਰੱਖੀ ਗਈ ਹੋਵੇ, ਪਰ ਉਹ ਸ਼ਰਤ ਹੈ ਜਿਹੜੀ ਭਵਿੱਖ ਕਾਲ ਦੇ ਵਿੱਚ ਹੀ ਰੱਖੀ ਗਈ ਹੋਵੇ। ਜੇ ਤੁਸੀਂ ਕੰਮ ਖਤਮ ਕਰੋਗੇ ਤਾਂ ਰੋਟੀ ਖਾਣ ਜਾਓਗੇ, ਇਹ ਹੈਗਾ ਜੀ ਪੂਰਨ ਸ਼ਰਤੀ ਭਵਿੱਖ ਕਾਲ। ਠੀਕ ਹੈ ਜੀ। ਹੋਪ ਸੋ ਤੁਹਾਨੂੰ ਇਹ ਤਿੰਨੇ ਕਾਲ ਹੈ ਜਿਹੜੇ ਸਮਝ ਆਏ ਹੋਣਗੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਜੀ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you, ਧੰਨਵਾਦ।